ਐਡਵੋਕੇਟ ਸਿਮਰਨਜੀਤ ਸਿੰਘ ਨੇ ANB ਨਿਊਜ਼ ਉੱਤੇ ਵੱਡੇ ਖੁਲਾਸੇ ਕਰਦਿਆਂ ਕਿਹਾ ਹੈ ਕਿ ਹਾਈ ਕੋਰਟ ਨੇ ਪੰਜਾਬ ਪੁਲਿਸ ਦੀ ਕਾਰਵਾਈ ਉੱਤੇ ਸਖਤ ਟਿੱਪਣੀ ਕੀਤੀ ਹੈ। ਕਿਹਾ ਕਿ ਪਿਛਲੇ 2 ਸਾਲਾਂ ਦੇ ਵਿੱਚ ਬਹੁਤ ਥੋੜੇ ਗਵਾਹ ਭੁਗਤਾਏ ਗਏ ਨੇ। ਤਾਂ ਕੋਰਟ ਨੇ ਮਾਮਲੇ ਨੂੰ ਸੰਗੀਨ ਤਰੀਕੇ ਨਾਲ ਲੈ ਕੇ ਪੜਤਾਲ ਕਰਨ ਦਾ ਆਦੇਸ਼ ਦਿੱਤਾ ਹੈ। ਹਾਈ ਕੋਰਟ ਨੇ ਮੁਲਜ਼ਮਾਂ ਦੀ ਜ਼ਮਾਨਤ ਬਾਰੇ ਅਗਲੀ ਪੇਸ਼ੀ 17 ਫਰਵਰੀ ਨੂੰ ਰੱਖੀ ਹੈ। ਇਸ ਦੌਰਾਨ ਮੁਲਜ਼ਮਾਂ ਦੇ ਵਕੀਲਾਂ ਨੂੰ ਤਾਜ਼ਾ ਜਾਣਕਾਰੀ ਪੇਸ਼ ਕਰਨ ਦੀ ਹਦਾਇਤ ਵੀ ਦਿੱਤੀ ਹੈ।
ANB ਨਿਊਜ਼ ਲਈ ਮੈਂ ਦਰਸ਼ਨ ਸਿੰਘ ਖੋਖਰ ਸਭ ਦਾ ਸਵਾਗਤ ਕਰਦਾ। ਅੱਜ ਹਾਈ ਕੋਰਟ ਨੇ ਫਟਕਾਰ ਲਗਾਈ ਹੈ ਪੰਜਾਬ ਪੁਲਿਸ ਨੂੰ, ਕਿਉਂਕਿ ਅਜਨਾਲਾ ਕਾਂਡ ਬਾਰੇ, ਅਜਨਾਲਾ ਕਾਂਡ ਅਸਲ ਦੇ ਵਿੱਚ ਥਾਣੇ ਨੂੰ ਘੇਰਿਆ ਗਿਆ ਸੀ ਆਪਣੇ ਸਾਥੀਆਂ ਨੂੰ ਛੁਡਾਉਣ ਵਾਸਤੇ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ। ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੇ ਕਈ ਸਾਥੀ ਗ੍ਰਿਫਤਾਰ ਕਰ ਲਏ ਸਨ, ਪਰ ਅਜੇ ਤੱਕ ਉਹਨਾਂ ਨੂੰ ਜ਼ਮਾਨਤਾਂ ਨਹੀਂ ਮਿਲੀਆਂ। ਪੰਜਾਬ ਪੁਲਿਸ ਦੀ ਨਲਾਇਕੀ ਇਹ ਹੈ ਕਿ ਸਹੀ ਤਰ੍ਹਾਂ ਜਿਹੜੇ ਗਵਾਹ ਨੇ ਉਹ ਭੁਗਤਾਏ ਨਹੀਂ ਜਾ ਰਹੇ। ਮੇਰੇ ਨਾਲ ਨੇ ਐਡਵੋਕੇਟ ਸਿਮਰਨਜੀਤ ਸਿੰਘ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਹਾਈ ਕੋਰਟ ਨੇ ਅੱਜ ਕਿਸ ਤਰ੍ਹਾਂ ਦੀ ਫਟਕਾਰ ਲਗਾਈ। ਵਕੀਲ ਸਾਹਿਬ, ਕਿਸ ਤਰ੍ਹਾਂ ਦੀ ਫਟਕਾਰ ਹਾਈ ਕੋਰਟ ਨੇ ਲਗਾਈ ਹੈ ਪੰਜਾਬ ਪੁਲਿਸ ਨੂੰ?
ਦੇਖੋ, ਅੱਜ ਅਸੀਂ ਪਰਸ਼ੋਤਮ ਸਿੰਘ ਦੀ ਜ਼ਮਾਨਤ ਸੀ ਹਾਈ ਕੋਰਟ, ਜਿਹੜਾ ਅਜਨਾਲਾ ਕਾਂਡ ਦੇ ਵਿੱਚ ਅੰਮ੍ਰਿਤਸਰ ਜੇਲ੍ਹ 'ਚ ਬੰਦ ਹੈ। ਅਸੀਂ ਅੱਜ ਕੋਰਟ ਨੂੰ ਦੱਸਿਆ ਹੈ ਕਿ ਅਗਲੇ ਮਹੀਨੇ ਜਿਹੜੇ ਆ 2 ਸਾਲ ਪੂਰੇ ਹੋ ਜਾਣੇ ਨੇ ਇਸ ਕੇਸ 'ਚ, ਤੇ 162 ਗਵਾਹ ਨੇ ਟੋਟਲ। ਸਰਕਾਰ ਨੇ ਅਜੇ 5 ਹੀ ਗਵਾਹ ਭੁਗਤਾਏ ਨੇ। ਨਾ ਤੇ ਸੈਸ਼ਨ ਕੋਰਟ ਨੇ ਕਿਸੇ ਨੂੰ ਬੇਲ ਦਿੱਤੀ ਹੈ, ਨਾ ਹਾਈ ਕੋਰਟ ਨੇ ਦਿੱਤੀ ਹੈ, ਨਾ ਸੁਪਰੀਮ ਕੋਰਟ ਦੇ ਰਹੀ ਹੈ।
ਇਹ ਤਾਂ ਵੈਸੇ ਪੰਜਾਬ ਪੁਲਿਸ ਦਾ ਕੰਮ ਹੁੰਦਾ ਗਵਾਹ ਭੁਗਤਾਉਣਾ, ਪੰਜਾਬ ਪੁਲਿਸ ਦੀ ਆਪਾਂ ਨਲਾਇਕੀ ਮੰਨਾਂਗੇ?
ਨਹੀਂ, ਬਿਲਕੁਲ, ਜਿਹੜੀ ਪ੍ਰੋਸੀਕਿਊਸ਼ਨ ਪੰਜਾਬ ਪੁਲਿਸ ਹੀ ਕਰ ਰਹੀ ਹੈ ਨਾ ਪੈਰਵਾਈ। ਸੋ ਸਾਡਾ ਇਹ ਵਿਊ ਹੈਗਾ ਕਿ ਜਿਹੜਾ ਸਪੀਡੀ ਟ੍ਰਾਇਲ ਹੈ, ਸੁਪਰੀਮ ਕੋਰਟ ਕਹਿੰਦੀ ਹੈ ਕਿ ਇਹ ਮੁਜਰਮ ਦਾ ਵੀ ਅਧਿਕਾਰ ਹੈ ਤੇ ਸ਼ਿਕਾਇਤਕਰਤਾ ਦਾ ਵੀ ਅਧਿਕਾਰ ਹੈ। ਤੇ ਜੇ 2 ਸਾਲ ਦੇ ਵਿੱਚ 5 ਗਵਾਹ ਭੁਗਤਾਏ ਜਾਂਦੇ ਨੇ, 162 ਦੇ ਵਿੱਚੋਂ 5 ਦਾ ਮਤਲਬ ਹੈ ਵੀ ਦੂਜਿਆਂ ਨੂੰ ਤਾਂ ਫਿਰ 10 ਸਾਲ ਦਾ ਸਮਾਂ ਚਾਹੀਦਾ ਇਹਨਾਂ ਨੂੰ। ਤੇ ਇਹਦੇ ਵਿੱਚ ਬਹੁਤੇ ਐਸੇ ਨਹੀਂ ਕਿ ਇੱਕ ਅਕਰੈਂਸ ਸੀ, ਮਤਲਬ ਲੋਕ ਪੀਸਫੁਲੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ ਉੱਥੇ ਗਏ ਨੇ ਧਰਨੇ 'ਚ, ਤੇ ਉੱਥੇ ਲਾਅ ਐਂਡ ਆਰਡਰ ਦੀ ਐਸੀ ਕੋਈ ਸਮੱਸਿਆ ਨਹੀਂ ਸੀ। ਤੇ ਉਹਦੇ ਵਿੱਚ ਜਿਹੜੇ ਲੋਕ ਇਸ ਫੇਥ 'ਚ ਗਏ ਨੇ ਕਿ ਧੱਕਾ ਹੋਇਆ ਹੈ, ਬੰਦਾ ਲਵਪ੍ਰੀਤ ਸਿੰਘ ਤੂਫਾਨ ਨੂੰ ਛਡਾਉਣ ਗਏ ਨੇ। ਉਸ ਧਰਨੇ ਤੋਂ ਬਾਅਦ ਜਿਹੜਾ ਲਵਪ੍ਰੀਤ ਸਿੰਘ ਤੂਫਾਨ ਹੈ, ਉਹਨੂੰ ਉਸ FIR number 29 ਚੋਂ ਡਿਸਚਾਰਜ ਕਰ ਦਿੱਤਾ ਗਿਆ। ਉਹ ਆਰਡਰ ਵੀ ਜੱਜ ਸਾਹਿਬ ਨੂੰ ਦਿਖਾਇਆ। ਇਹਦਾ ਮਤਲਬ ਜਿਹਦੀ ਕਾਜ਼ ਲਈ ਧਰਨਾ ਲੱਗਿਆ ਸੀ ਉਹ ਠੀਕ ਸੀ ਨਾ, ਇਨੋਸੈਂਟ ਬੰਦਾ ਤੁਸੀਂ ਪਰਚਾ ਦਰਜ ਕੀਤਾ ਤਾਂ ਉਹਦੀ ਰਿਲੀਜ਼ ਹੋ ਗਈ ਹੈ।
ਲੋਕਾਂ 'ਚ ਰੋਸ ਇਦੋਂ ਵੱਧ ਵੀ ਸਕਦਾ ਸੀ ਜਿੰਨਾ ਰੋਸ ਪੈਦਾ ਸੀਗਾ, ਤੁਹਾਡਾ ਕਹਿਣ ਦਾ ਮਤਲਬ ਇਹ?
ਨਹੀਂ, ਸਾਡਾ ਕਹਿਣ ਦਾ ਮਤਲਬ ਕੋਰਟ ਨੂੰ ਇਹ ਸੀ ਕਿ ਜਿਸ ਗੱਲ ਲਈ ਧਰਨਾ ਇਸ ਗੱਲ ਲਈ ਲੱਗਿਆ ਸੀ ਕਿ ਇੱਕ ਨਜਾਇਜ਼ ਬੰਦੇ ਤੇ FIR ਹੋਈ ਹੈ, ਉਹ ਬੰਦਾ ਲੇਟਰ ਔਨ ਪੁਲਿਸ ਨੇ ਧਰਨੇ ਕਰਕੇ ਡਿਸਚਾਰਜ ਕਰਕੇ FIR ਚੋਂ ਬਾਹਰ ਕੱਢ ਦਿੱਤਾ ਹੈ। ਇਹ ਗੱਲ ਪ੍ਰੂਵ ਹੋ ਗਈ ਨਾ, ਧਰਨਾ ਜਸਟੀਫਾਈਡ ਸੀ। ਹੁਣ ਅਸੀਂ ਕੋਰਟ ਨੂੰ ਇਹ ਕਿਹਾ ਕਿ ਇਹ ਜਿਹੜੀ FIR ਦਰਜ ਹੋਈ ਹੈ, ਘਟਨਾ ਹੁੰਦੀ ਹੈ 23 ਫਰਵਰੀ 2023 ਨੂੰ, FIR lodge ਹੁੰਦੀ ਹੈ 24 ਫਰਵਰੀ ਨੂੰ ਰਾਤ ਦੇ 10 ਵਜੇ 40 ਘੰਟੇ ਦੇ ਗੈਪ ਤੋਂ ਬਾਅਦ। ਇਹ ਜਿਹੜਾ ਇੰਨਾ ਗੈਪ ਹੈ ਉਹ ਕਦ ਲਈ ਹੈਗਾ? ਦੂਸਰੀ ਗੱਲ ਹੈ, ਪੰਜਾਬ ਪੁਲਿਸ ਦੀ ਲਾਇਬਿਲਿਟੀ ਵੀ ਹੋਣੀ ਚਾਹੀਦੀ ਹੈ। ਜਿਹੜਾ ਅੰਮ੍ਰਿਤਪਾਲ ਦਾ ਪਿੰਡ ਹੈ, ਉਹ ਤੋਂ ਲੈ ਕੇ ਅਜਨਾਲੇ ਦਾ ਡਿਫਰੈਂਸ ਹੈਗਾ 45-50 ਕਿਲੋਮੀਟਰ ਦਾ।
ਪੁਲਿਸ ਦੀ ਡਿਊਟੀ ਨਹੀਂ ਸੀ ਕਿ ਜਦੋਂ ਉਹ ਮੰਡੀਰ ਚੱਲ ਰਹੀ ਸੀ ਉੱਥੋਂ ਪਿੰਡ ਤੋਂ, ਤਾਂ ਉਹਨੂੰ ਰਾਹ 'ਚ ਇੰਟਰਸੈਪਟ ਕਰਦੇ? ਲਾਅ ਐਂਡ ਆਰਡਰ ਕਿਹਦੀ ਡਿਊਟੀ ਸੀ? ਕਮਿਸ਼ਨਰ ਦੀ ਡਿਊਟੀ ਸੀ ਅੰਮ੍ਰਿਤਸਰ ਦੀ, ਡੀਸੀ ਅੰਮ੍ਰਿਤਸਰ ਦੀ ਡਿਊਟੀ ਸੀ, ਐਸਐਸਪੀ ਜਿਹੜਾ ਰੂਰਲ ਅੰਮ੍ਰਿਤਸਰ ਆ ਉਹਦੀ ਡਿਊਟੀ ਸੀ। ਇਹਨਾਂ ਨੇ ਆਪ ਦੀ ਡਿਊਟੀ ਫੁੱਲਫਿਲ ਨਹੀਂ ਕੀਤੀ ਹੈਗੀ। ਤੇ ਇਹ ਜਿਹੜੀ ਇਹ ਸਧਾਰਨ ਲੋਕ ਇਕੱਠੇ ਹੋਏ ਨੇ, ਇਹਨਾਂ ਦੇ ਖਿਲਾਫ ਐਲੀਗੇਸ਼ਨ ਇਹੋ ਹੀ ਹੈਗਾ ਕਿ ਇਹ ਪ੍ਰੈਜ਼ੈਂਟ ਸੀ ਨਾ, ਤੇ ਉਹਨਾਂ ਨੇ ਨਾਲ ਪੁਲਿਸ ਆਪ ਕਹਿੰਦੀ ਹੈ ਵੀ ਅਸੀਂ ਸਾਰੇ ਇਨਸੀਡੈਂਟ ਦੀ ਵੀਡੀਓਗ੍ਰਾਫੀ ਕਰਾਈ ਹੈ। ਨਾ ਤੇ ਇਹਨਾਂ ਦੇ ਹੱਥ 'ਚ ਕੋਈ ਹਥਿਆਰ ਹੈਗਾ, ਨਾ ਹੀ ਕੋਈ ਰਿਕਵਰੀ ਹੈ।
ਹੁਣ ਜੇਲ੍ਹ 'ਚ ਬੈਠਿਆ, ਉਹ ਸਾਰਿਆਂ ਦੀ ਗੱਲ ਕਰਦੇ ਹੋ, ਕਿੰਨੇ ਕੁ ਬੰਦੇ ਆ ਜੇਲ੍ਹ 'ਚ?
ਹਾਂਜੀ। ਜੇਲ੍ਹ 'ਚ ਇਸ ਵੇਲੇ 28 ਬੰਦੇ ਅੰਮ੍ਰਿਤਸਰ ਜੇਲ੍ਹ 'ਚ ਨੇ, 10 ਬੰਦੇ ਡਿਬਰੂਗੜ੍ਹ ਜੇਲ੍ਹ 'ਚ ਨੇ। ਇਸ ਕੇਸ ਦੇ ਵਿੱਚ ਅਜੇ ਵੀ ਇਨਵੈਸਟੀਗੇਸ਼ਨ।